ਅੱਜ ਦੀ ਆਪਣੀ ਵੀਡੀਓ ਰਹਿਣ ਵਾਲੀ ਕਿਸਾਨ ਕ੍ਰੈਡਿਟ ਕਾਰਡ ਦੇ ਉੱਪਰ, ਜਿਸ ਦਾ ਨਾਮ ਹੈ KCC, ਔਰ ਪੰਜਾਬ ਦੇ ਵਿੱਚ ਇਸ ਨੂੰ ਕਹਿੰਦੇ bank ਤੋਂ ਲਿਮਟ ਬਣਾਉਣਾ, ਕਿ ਕਿਸਾਨ ਕ੍ਰੈਡਿਟ ਕਾਰਡ ਅਸਲ ਦੇ ਵਿੱਚ ਹੈ ਕੀ ਹੈ, ਇਸ ਦੇ ਲਈ ਜਿਹੜਾ ਪ੍ਰੋਸੈਸ ਕਰਨ ਲਈ ਆਪ ਨੂੰ ਕਿਹੜੇ-ਕਿਹੜੇ ਡਾਕੂਮੈਂਟਸ ਦੀ ਜ਼ਰੂਰਤ ਹੈ, ਕਿੰਨੇ ਟਾਈਮ ਲਈ ਕਿਸਾਨ ਕ੍ਰੈਡਿਟ ਕਾਰਡ ਬਣਾਇਆ ਜਾਂਦਾ ਔਰ ਇਸ ਦੇ ਉੱਪਰ ਜਿਹੜਾ ਰੇਟ ਆਫ ਇੰਟਰਸਟ ਆ ਉਹ ਕੀ ਪੈਂਦਾ। ਅੱਜ ਆਪਾਂ ਸਾਰੀ ਜਾਣਕਾਰੀ ਦੇ ਨਾਲ ਗੱਲ ਕਰਾਂਗੇ ਕਿਹੜੇ-ਕਿਹੜੇ ਕਿਸਾਨ ਆ ਜਿਹੜੇ ਕਿਸਾਨ ਕ੍ਰੈਡਿਟ ਕਾਰਡ ਲਈ ਅਪਲਾਈ ਕਰ ਸਕਦੇ ਔਰ ਉਹਨਾਂ ਨੂੰ ਕਿੰਨਾ ਕਰਜ਼ਾ ਜਿਹੜਾ ਉਹ ਕਿਸਾਨ ਕ੍ਰੈਡਿਟ ਕਾਰਡ ਦੇ ਰਾਹੀਂ ਜਿਹੜਾ ਕਿੰਨਾ ਪੈਸਾ ਉਹ ਉਹਨਾਂ ਲੋਕਾਂ ਨੂੰ ਮਿਲ ਸਕਦਾ। ਸੋ ਟਾਈਮ ਖਰਾਬ ਨਾ ਕਰਦੇ ਹੋਏ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਕਿਸਾਨ ਕ੍ਰੈਡਿਟ ਕਾਰਡ, ਜਿਸ ਨੂੰ KCC ਦੇ ਨਾਮ ਨਾਲ ਜਾਣਿਆ ਜਾਂਦਾ, ਇਹ ਹੈ ਕੀ ਹੈ? bank ਤੋਂ ਲਿਮਟ ਬਣਾਉਣਾ ਅਸਲ ਦੇ ਵਿੱਚ ਹੈ ਕੀ ਹੈ? ਕਿਸਾਨ ਕ੍ਰੈਡਿਟ ਕਾਰਡ ਭਾਰਤ ਸਰਕਾਰ ਦੁਆਰਾ 1998 ਦੇ ਵਿੱਚ ਸ਼ੁਰੂ ਕੀਤੀ ਗਈ ਇੱਕ ਖਾਸ ਯੋਜਨਾ ਸੀ, ਜਿਸ ਦਾ ਮੁੱਖ ਮਕਸਦ ਸੀ ਕਿਸਾਨਾਂ ਨੂੰ ਉਹਨਾਂ ਦੀ ਖੇਤੀਬਾੜੀ ਦੀਆਂ ਲੋੜੀਂਦੀਆਂ ਅਤੇ ਸਹਾਇਕ ਗਤੀਵਿਧੀਆਂ, ਜਿਵੇਂ ਕਿ ਡਾਇਰੀ ਫਾਰਮ ਹੋ ਗਿਆ ਜਾਂ ਖੇਤੀਬਾੜੀ ਦੇ ਸੰਦ ਹੋ ਗਏ, ਤੇ ਮੱਛੀ ਪਾਲਣਾ ਹੋ ਗਿਆ ਜਾਂ ਪਸ਼ੂ ਪਾਲਣਾ ਹੋ ਗਿਆ, ਉਸ ਦੇ ਪ੍ਰਤੀ ਜਿਹੜੇ ਸਸਤੇ ਕਰਜ਼ੇ ਪ੍ਰਦਾਨ ਕਰਨਾ ਜਿਹੜਾ ਸਰਕਾਰ ਦਾ ਮਕਸਦ ਸੀ ਕਿਸਾਨ ਕ੍ਰੈਡਿਟ ਕਾਰਡ ਦੇ ਰਾਹੀਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਸਾਨ ਕ੍ਰੈਡਿਟ ਕਾਰਡ ਅਸਲ ਵਿੱਚ ਕੰਮ ਕਿਵੇਂ ਕਰਦਾ ਹੈ। ਕਿਸਾਨ ਕ੍ਰੈਡਿਟ ਕਾਰਡ, ਆਪਨੇ ਇੱਕ ਕਿਸਾਨ ਕ੍ਰੈਡਿਟ ਕਾਰਡ ਮੰਨ ਲਓ ਕਿ ਬਣਵਾ ਲਿਆ, ਉਸ ਤੇ ਆਪਦੀ ਲਿਮਿਟ ਹੈ ਜਿਹੜੀ ਉਹ 3 ਲੱਖ ਰੁਪਏ ਦੀ ਲਿਮਿਟ ਹੈ ਜਿਹੜੀ ਬਣੀ ਹੈ bank ਦੇ ਰਾਹੀਂ। ਆਪਣੇ 3 ਲੱਖ ਰੁਪਏ ਦੇ ਵਿੱਚੋਂ ਆਪਨੇ 1.5 ਲੱਖ ਰੁਪਏ ਖਰਚਾ ਕੀਤਾ ਤਾਂ 1.5 ਲੱਖ ਦੇ ਉੱਪਰ ਹੀ ਆਪ ਨੂੰ ਜਿਹੜਾ ਰੇਟ ਆਫ ਇੰਟਰਸਟ ਆ ਉਹ ਪੇ ਕਰਨਾ ਪਏਗਾ, ਨਾ ਕਿ 3 ਲੱਖ ਦੇ ਉੱਪਰ। ਆਪਨੇ ਜੇਕਰ 3 ਲੱਖ ਦੇ ਵਿੱਚੋਂ 50,000 ਰੁਪਏ ਯੂਜ਼ ਕੀਤਾ ਤਾਂ 50,000 ਦੇ ਉੱਪਰ ਹੀ ਆਪ ਨੂੰ ਜਿਹੜਾ ਵਿਆਜ ਆ ਉਹ ਪਏਗਾ। ਨੰਬਰ 2 ਦੇ ਉੱਪਰ ਕਿ ਆਪਨੇ ਮੰਨ ਲਓ ਕਿਸਾਨ ਕ੍ਰੈਡਿਟ ਕਾਰਡ ਹੈ ਜਿਹੜਾ ਉਹ ਅੱਜ ਬਣਵਾਇਆ, ਆਪਣੇ 3 ਲੱਖ ਦੀ ਜਿਹੜੀ ਲਿਮਿਟ ਦਾ ਕਿਸਾਨ ਕ੍ਰੈਡਿਟ ਕਾਰਡ ਮੰਨ ਲਓ ਕਿ ਅੱਜ ਬਣਵਾ ਲਿਆ, ਪਰ ਉਸ ਤੇ ਜਿਹੜਾ ਯੂਜ਼ ਆਪ 6 ਮਹੀਨੇ ਬਾਅਦ ਕਰ ਰਹੇ ਹੋ, ਉਸ ਦੀ ਅਮਾਉਂਟ ਜਿਹੜੀ 6 ਮਹੀਨੇ ਬਾਅਦ ਯੂਜ਼ ਕਰ ਰਹੇ ਹੋ, ਤਾਂ ਆਪ ਨੂੰ 6 ਮਹੀਨੇ ਬਾਅਦ ਹੀ ਜਿਹੜਾ ਵਿਆਜ ਆ ਉਹ ਪੈਣਾ ਸਟਾਰਟ ਹੋਏਗਾ, ਨਾ ਕਿ ਅੱਜ ਤੋਂ ਆਪ ਨੂੰ ਵਿਆਜ ਪੇ ਕਰਨਾ ਪਏਗਾ। ਸੋ ਇਸ ਦਾ ਬਹੁਤ ਵਧੀਆ ਜਿਹੜੀ ਇਹ ਯੋਜਨਾ ਹੈ, ਜਿਸ ਦੇ ਨਾਲ ਆਪ ਇਸ ਦਾ ਲਾਭ ਜਿਹੜਾ ਫਾਇਦਾ ਉਹ ਉਠਾ ਸਕਦੇ ਹੋ ਔਰ ਬਹੁਤ ਸਾਰੇ ਪੰਜਾਬ ਦੇ ਕਿਸਾਨਾਂ ਨੇ ਆਲਰੇਡੀ ਜਿਹੜੀਆਂ ਲਿਮਟ ਆ ਉਹ ਬਣਵਾਈਆਂ ਹੋਈਆਂ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਕਿਸਾਨ ਕ੍ਰੈਡਿਟ ਕਾਰਡ ਬਣਾਉਣ ਦੇ ਲਈ ਆਪ ਦੀ ਜਿਹੜੀ ਉਮਰ ਆ ਉਹ ਕਿੰਨੀ ਹੋਣੀ ਚਾਹੀਦੀ ਹੈ, ਕਿ ਕਿਹੜਾ ਉਹ ਵਿਅਕਤੀ ਹੈ ਜਿਹੜਾ, ਕਿੰਨੀ ਉਮਰ ਦਾ ਵਿਅਕਤੀ ਹੈ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਹੈ ਜਾਂ bank ਤੋਂ ਲਿਮਟ ਹੈ ਜਿਹੜੀ ਉਹ ਬਣਵਾ ਸਕਦਾ। ਜੇਕਰ ਆਪ ਦੀ ਉਮਰ 18 ਸਾਲ ਹੈ ਜਾਂ ਇਸ ਤੋਂ ਜ਼ਿਆਦਾ ਹੈ ਤਾਂ ਆਪ ਕਿਸਾਨ ਕ੍ਰੈਡਿਟ ਕਾਰਡ ਬਣਵਾ ਸਕਦੇ। 18 ਸਾਲ ਤੋਂ ਘੱਟ ਦਾ ਵਿਅਕਤੀ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਆ ਉਹ ਨਹੀਂ ਬਣਵਾ ਸਕਦਾ। ਜੇਕਰ ਆਪ ਦੀ ਉਮਰ 75 ਸਾਲ ਤੋਂ ਘੱਟ ਦੀ ਉਮਰ ਦਾ ਵਿਅਕਤੀ ਜਿਹੜਾ ਉਹ ਕਿਸਾਨ ਕ੍ਰੈਡਿਟ ਕਾਰਡ ਬਣਵਾ ਸਕਦਾ। ਜੇਕਰ ਆਪ ਦੀ ਉਮਰ 75 ਸਾਲ ਤੋਂ ਜ਼ਿਆਦਾ ਤਾਂ ਆਪ ਕਿਸਾਨ ਕ੍ਰੈਡਿਟ ਕਾਰਡ ਜਿਹੜਾ ਨਹੀਂ ਬਣਵਾ ਸਕਦੇ। ਔਰ ਨੰਬਰ 2 ਦੇ ਉੱਪਰ ਜੇਕਰ ਆਪਦੀ ਉਮਰ 60 ਸਾਲ ਤੋਂ ਟੱਪ ਗਈ ਹੈ ਤਾਂ ਆਪ ਨੂੰ ਕੋਈ ਕੋ ਐਪਲੀਕੈਂਟ ਆ ਜਿਹੜਾ ਉਹ ਐਡ ਕਰਨਾ ਪਏਗਾ ਆਪਦੇ ਨਾਲ, ਕੋਈ ਆਪਦਾ ਬੇਟਾ ਹੋ ਗਿਆ, ਜੋ ਵੀ ਆਪਦਾ ਲੀਗਲ ਤੌਰ ਤੇ ਆਪਦਾ ਪਰਿਵਾਰਕ ਮੈਂਬਰ ਹੈ, ਉਹ ਆਪਦੇ ਨਾਲ ਗਰੰਟਰ ਆਏਗਾ ਜਾਂ ਕੋ ਐਪਲੀਕੈਂਟ ਆਏਗਾ, ਤਾਂ ਹੀ ਆਪ ਕਿਸਾਨ ਕ੍ਰੈਡਿਟ ਕਾਰਡ ਲਈ ਜਿਹੜਾ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰੀਏ ਕਿ ਕਿਸਾਨ ਕ੍ਰੈਡਿਟ ਕਾਰਡ ਦੇ ਉੱਪਰ ਵਿਆਜ ਕਿੰਨਾ ਪੈਂਦਾ, ਕਿ ਕਿੰਨਾ ਰੇਟ ਆਫ ਇੰਟਰਸਟ ਆਪ ਨੂੰ ਪੇ ਕਰਨਾ ਪਏਗਾ ਜੇਕਰ ਆਪਨੇ ਕਿਸਾਨ ਕ੍ਰੈਡਿਟ ਕਾਰਡ ਬਣਵਾ ਲਿਆ।
ਅਤੇ ਉਸ ਦੇ ਵਿੱਚ ਜਿਹੜੀ ਅਮਾਉਂਟ ਦੀ ਆਪ ਨੂੰ ਲਿਮਟ ਦਿੱਤੀ ਗਈ ਹੈ, ਉਸ ਲਿਮਟ ਦੇ ਵਿੱਚੋਂ ਆਪਨੇ ਕੁਝ ਪੈਸਾ ਜਿਹੜਾ ਯੂਜ਼ ਕਰ ਲਿਆ, ਤਾਂ ਜਿਹੜਾ ਕਿੰਨਾ ਰੇਟ ਆਫ ਇੰਟਰਸਟ ਹੈ ਜਿਹੜਾ ਉਹ ਆਪ ਨੂੰ ਪੇ ਕਰਨਾ ਪੈ ਸਕਦਾ। ਵੈਸੇ ਤਾਂ ਕੀ ਹੈ, ਵੱਖ-ਵੱਖ ਬੈਂਕਾਂ ਦੇ ਰਾਹੀਂ ਉਹਨਾਂ ਦੀ ਪਾਲਿਸੀ ਦੇ ਹਿਸਾਬ ਨਾਲ ਜਿਹੜਾ ਰੇਟ ਆਫ ਇੰਟਰਸਟ ਹੈ ਉਹ ਵੱਧ ਘੱਟ ਹੋ ਸਕਦਾ। ਮੰਨ ਲਓ ਕਿ ਜੇਕਰ ਆਪ ਗਵਰਨਮੈਂਟ bank ਦੇ ਜਾਂਦੇ ਹੋ, ਗਵਰਨਮੈਂਟ bank ਦੇ ਵਿੱਚ ਜਾਂਦੇ ਹੋ, ਤਾਂ ਉੱਥੇ ਆਪ ਨੂੰ ਜਿਹੜਾ ਰੇਟ ਆਫ ਇੰਟਰਸਟ ਥੋੜਾ ਘੱਟ ਪੇ ਕਰਨਾ ਪੈ ਸਕਦਾ, ਪਰ ਉੱਥੇ ਕੀ ਆਪਦੀ ਜਿਹੜੀ ਲਿਮਟ ਹੈ ਉਹ ਥੋੜੀ ਘੱਟ ਹੋ ਸਕਦੀ। ਦੂਸਰੇ ਪਾਸੇ ਜੇਕਰ ਆਪ ਪ੍ਰਾਈਵੇਟ bank ਦੇ ਵਿੱਚ ਜਾਂਦੇ ਹੋ, ਤਾਂ ਉੱਥੇ ਜਿਹੜੇ ਆਪਦੇ ਰੇਟ ਆਫ ਇੰਟਰਸਟ ਉਹ ਥੋੜਾ ਜ਼ਿਆਦਾ ਪੇ ਕਰਨਾ ਪੈ ਸਕਦਾ। ਉੱਥੇ ਆਪ ਨੂੰ ਥੋੜਾ ਕੀ ਹੈ ਪੈਸਾ ਐਕਸਟਰਾ ਮਿਲ ਸਕਦਾ, ਆਪ ਨੂੰ ਇਹ ਬੈਨੀਫਿਟ ਹੋ ਸਕਦਾ। ਹੁਣ ਆਪਾਂ ਗੱਲ ਕਰਦੇ ਕਿ ਆਪ ਨੂੰ ਵਿਆਜ ਕਿੰਨਾ ਪੇ ਕਰਨਾ ਪੈ ਸਕਦਾ। ਵੈਸੇ ਤਾਂ ਕੀ ਹੈ, ਜਿਹੜਾ ਰੇਟ ਆਫ ਇੰਟਰਸਟ ਹੈ ਉਹ ਲਗਭਗ 7% ਤੋਂ ਲੈ ਕੇ 7, 9 ਜਾਂ 10, 11, 12% ਤੱਕ ਰਹਿੰਦਾ ਵੱਖ-ਵੱਖ ਬੈਂਕਾਂ ਦੀ ਪਾਲਿਸੀ ਦੇ ਹਿਸਾਬ ਦੇ ਨਾਲ। ਇਸ ਵਿੱਚ ਕੁਝ ਵੱਖਰਾ ਹੈ ਕਿ ਜੇਕਰ ਆਪਨੇ ਲਿਮਟ ਜਿਹੜੀ ਬਣਵਾਈ ਹੈ ਉਹ ਆਪਨੇ ਓਨਲੀ 3 ਲੱਖ ਤੱਕ ਦੀ ਅਮਾਉਂਟ ਦੀ ਬਣਾਈ ਹੈ, ਤਾਂ ਆਪ ਨੂੰ ਭਾਰਤ ਸਰਕਾਰ ਦੁਆਰਾ ਇੱਕ ਸਬਸਿਡੀ ਦਿੱਤੀ ਜਾਂਦੀ, ਜਿਸ ਸਬਸਿਡੀ ਦੇ ਅੰਦਰ ਮੰਨ ਲਓ ਕਿ ਆਪਦਾ ਵਿਆਜ ਹੈ, ਮੰਨ ਲਓ 7% ਵਿਆਜ ਹੈ, ਤਾਂ 3% ਆ ਜਿਹੜੀ ਆਪ ਨੂੰ ਸਬਸਿਡੀ ਦਿੱਤੀ ਜਾਂਦੀ, ਤਾਂ ਉਸ ਤੋਂ ਬਾਅਦ ਆਪਦਾ ਜਿਹੜਾ ਰੇਟ ਆਫ ਇੰਟਰਸਟ ਆ ਉਹ ਲਗਭਗ 4%